ਸਾਰੇ ਜਿਹੜੇ ਪ੍ਰੈਸ ਵਾਲੇ ਭਰਾ ਜਿਹੜੇ ਆਏ ਨੇ ਸਾਰਿਆਂ ਦਾ ਬਹੁਤ-ਬਹੁਤ ਮੈਂ ਦਾ ਤਨਵਾਦ ਕਰਦਾ ਤੇ ਆਪਣੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦਾ ਮੈਂ ਬੁਜੀਤ ਸਿੰਘ ਕਹਾਂ ਉਹ ਐਡਵੋਕੇਟ ਮੈਂ ਕਾਂਗਰਸ ਲੀਗਲ ਸੈੱਲ ਆਰਟੀਆਈ ਸੈੱਲ ਤੇ ਹਿਊਮਨ ਰਾਈਟਸ ਸੈੱਲ ਦਾ ਜ਼ਿਲ੍ਹਾ ਪ੍ਰਧਾਨ ਪਹਿਲਾਂ ਤਾਂ ਮੈਂ ਆਪਣੇ ਅਹੁਦੇ ਤੋਂ ਮੈਂ ਅਸਤੀਫਾ ਦੇ ਰਿਹਾ ਹਾਂ ਅਸਤੀਫੇ ਦਾ ਕਾਰਨ ਪੰਜਾਬ ਪ੍ਰਦੇਸ਼ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜੋ ਕੁਝ ਵੀ ਤਰਲ ਤਾਰ ਦੀ ਜਿਮਨੀ ਚੋਣ ਦੌਰਾਨ ਜਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਕਰ ਰਿਹਾ ਹੈ ਔਰ ਬਿਆਨਵਾਦੀ ਵੀ ਇਨੀ ਘਟੀਆ ਪ੍ਰਕਿਰਤੀ ਹੈ ਅਸੀਂ ਉਹ برداشت ਨਹੀਂ ਕਰ ਸਕਦੇ ਜੇ ਅਸੀਂ ਗਲਤ ਨੂੰ ਗਲਤ ਨਹੀਂ ਖਵਾਂਗੇ ਤੇ ਫਿਰ ਫਿਰ ਸਮੇਂ ਲਈ ਸਾਡੇ ਜਵੀਰ ਜਿਹੜੇ ਆ ਮਰ ਚੁੱਕੇ ਨੇ ਮੇਰੇ ਨਾਲ ਆ ਮਲੂਕ ਚੰਦ ਜੀ ਬੈਠੇ ਨੇ ਇਹ ਸਰਦਾਰ ਬੋਟਾ ਸਿੰਘ ਜੀ ਗ੍ਰਹਿ ਮੰਤਰੀ ਜਿਹੜੇ ਸੀਗੇ ਸਾਡੇ ਭਾਰਤ ਦੇ ਉਹਨਾਂ ਦੇ ਤਰਾ ਲੱਗ ਜene ਬਾਕੀ ਵੀ ਜਿਹੜਾ ਵਾਲਮੀਕ ਭਾਈਚਾਰਾ ਵੀ ਸਾਰਾ ਨਾਲ ਮੇਰੇ ਬੈਠਾ ਇੱਥੇ ਕਿਉਂਕਿ ਰਾਜਾ ਬੜਿੰਗ ਨੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਤਰੀਕਾ ਉਹਦਾ ਗੱਲਬਾਤ ਕਰਨ ਦਾ ਸੀ ਉਹਦੇ ਵਿੱਚ ਇੰਨਾ ਹੰਕਾਰ ਇੰਨੀ ਮੈਂ ਉਹਨੇ ਜਿਸ ਤਰ੍ਹਾਂ ਸੰਬੋਧਨ ਕੀਤਾ ਵੀ ਤੂੰ ਕਮਸੇ ਕਮ ਇਹ ਸਾਰੇ ਜਿਹਨਾਂ ਬਾਰੇ ਮੈਂ ਤੁਹਾਨੂੰ ਦੱਸਣ ਲੱਗਾ ਸਰਦਾਰ ਪੂਤਾ ਸਿੰਘ ਜੀ ਸਰਦਾਰ ਸਰਦਾਰ ਲਾ ਸਕਦਾ ਸੀ ਨਾਲੋਂ ਫਿਰ ਇਹਦਾ ਰੰਗ ਦਾ ਜ਼ਿਕਰ ਕੀਤਾ ਫਿਰ ਮਰਜੀ ਸਿੰਘ ਦਾ ਜ਼ਿਕਰ ਕੀਤਾ ਇੱਥੇ ਦੇਖੋ ਤੁਸੀਂ ਇਹਨੇ ਸਿੱਧਾ-ਸਿੱਧਾ ਮੈਂ ਤਰਨਤਾਰਨ ਵੀ ਚੱਕਰ ਲਾ ਕੇ ਆਇਆ ਸਾਰਾ ਮੈਂ ਘੁੰਮ ਕੇ ਆਇਆ ਇਹਨੇ ਇਨਾ ਕ ਨੁਕਸਾਨ ਕਰ ਦਿੱਤਾ ਕਾਂਗਰਸ ਪਾਰਟੀ ਦਾ ਕਿ ਤਰਨਤਾਰਨ ਦੇ ਵਿੱਚ ਮਰਜੀ ਸਿੰਘ ਕਾਫੀ ਤਾਦਾਦ ਵਿੱਚ ਹਨ ਅਤੇ ਮਰਜੀ ਸਿੰਘ ਜਿਹੜੇ ਆ ਉਹਨਾਂ ਦਾ ਸਿੱਖ ਇਤਿਹਾਸ ਵਿੱਚ ਅਸੀਂ ਬੜਾ ਉਹਨਾਂ ਨੂੰ ਮੰਨਦੇ ਆ ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉਹਨਾਂ ਨੂੰ ਚਾਨੀ ਚੌਂਕ ਤੇ ਸ਼ੀਤ ਕੀਤਾ ਗਿਆ ਤੇ ਭਾਈ ਜੈਤਾ ਜੀ ਬਾਅਦ ਜਿਹਨਾਂ ਨੂੰ ਭਾਈ ਜੀਵਨ ਸਿੰਘ ਜੀ ਦਾ ਨਾਮ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਹ ਗੁਰੂ ਸਾਹਿਬ ਦਾ ਸੀਸ ਲੈ ਕੇ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਕਿਹਾ ਸੀ ਰਗਰੇਟਾ ਗੁਰੂ ਦਾ ਬੇਟਾ ਤੇ ਇਸ ਕਰਕੇ ਇਹਨੇ ਸਿੱਧਾ-ਸਿੱਧਾ ਜਿਹੜਾ ਇੱਕ ਤਾਂ ਮਰਜੀ ਸਿੰਘਾ ਦਾ ਨੇ ਅਪਮਾਨ ਕੀਤਾ ਅਤੇ ਉਹ ਭਾਈ ਜੀਵਨ ਸਿੰਘ ਜਿਹੜੇ ਆ ਖਾਲਸਾ ਫੌਜ ਦੇ ਦਰਨਲ ਜੀ ਜਿਹੜੇ ਆ ਜਰਨੈਲ ਬਣਾਏ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਤੋਂ ਇਲਾਵਾ ਜਿਹੜਾ ਸਰਦਾਰ ਫੂਟਾ ਸਿੰਘ ਜੀ ਬਾਰੇ ਤੇ ਬੋਲਿਆ ਹੀ ਬੋਲਿਆ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਸਾਡੇ بڑے ਸਤਕਾਰਯੋਗ ਪ੍ਰਧਾਨ ਮੰਤਰੀ ਸਰਦਾਰ ਮਰਮੋਨ ਸਿੰਘ ਨੂੰ ਵੀ ਕਿਸ ਤਰੀਕੇ ਨਾਲ ਉਹਨੇ ਸਬੋਧਨ ਕੀਤਾ ਦੇਖ ਮਰਮੋਨ ਸਿੰਘ ਸੀ ਅਸੀਂ ਪ੍ਰਧਾਨ ਬਣ ਉਹ ਪ੍ਰਧਾਨ ਮੰਤਰੀ ਬਣਦਾ ਉਹ ਕੁਛ ਸ਼ਰਮਨਾਕ ਹੀ ਕੋਈ ਚੀਜ਼ ਹੈ ਵੀ ਇੱਕ ਇੱਕ ਸਤਕਾਰਯੋਗ ਤੋਂ ਸਰਦਾਰ ਮਨਵੋ ਸਿੰਘ ਜੀ ਕਹਿ ਸਕਦਾ ਸੀ ਜੈਨੀ ਜੈਲ ਸਿੰਘ ਜਿਹੜੇ ਸਾਡੇ ਰਾਸ਼ਟਰਪਤੀ ਹੋਏ ਆ ਉਹਨਾਂ ਨੂੰ ਵੀ ਕਿੱਦਾਂ ਉਹਦਾ ਨਾਮ ਲੈ ਕੇ ਬੋਲਦਾ ਫਿਆ ਮੈਨੂੰ ਨਹੀਂ ਲੱਗਦਾ ਕਿ ਇਹ ਬੰਦਾ ਜਿਹੜਾ ਪ੍ਰਧਾਨ ਬਣ ਦੇ ਕਾਬਲ ਹੈਗਾ ਜਾਂ ਪ੍ਰਧਾਨਗੀ ਤੇ ਰਹਿਣ ਦੇ ਕਾਬਲ ਹੈਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਤਰਨਤਾਰ ਦੀ ਸੀਟ ਜਿਹੜੀ ਹੈ ਪੰਥਕ ਸੀਟ ਹੈ ਭਾਈ ਅਮਨਪਾਲ ਸਿੰਘ ਨੂੰ ਜੇਠ ਬੈਠੇ ਆ ਜਿਹੜਾ ਤਰਨਤਨ ਵਾਲਿਆਂ ਨੇ ਲੋਕ ਸਭਾ ਤੋਂ ਐਮਪੀ ਬਣਾ ਦਿੱਤਾ ਸੀ ਹੁਣ ਉਥੋਂ ਸਾਰੀਆਂ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਐ ਬਈ ਜੀਡੀਪੀ ਵੀ ਲੜ ਰਹੀ ਐ ਸਾਰੇ ਲੀਡਰ ਜਾ ਰਹੇ ਨੇ ਪਰ ਤੁਸੀਂ ਦੇਖਿਆ ਹੋਣਾ ਕਿ ਇਹਨੇ ਪਹਿਲੇ ਦਿਨ ਜਿਹੜਾ ਜਦੋਂ ਇਹਨੇ ਲੈਕਚਰ ਕੀ ਦਿੱਤਾ ਕਿ ਤਰਨਤਨ ਵਾਲਿਓ ਤੁਸੀਂ ਵੋਟ ਪਾ ਕੇ ਖਾਲਸਤਾਨ ਬਣਾਉਣਾ ਕਿ ਹਿੰਦੁਸਤਾਨ ਬਣਾਉਣਾ ਇਹ ਜਿਹੜੀਆਂ ਗੱਲਾਂ ਕਰਨ ਵਾਲੀਆਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ ਹੁਣ ਮੰਨ ਲਓ ਕੱਲ ਨੂੰ ਮਨਦੀਪ ਸਿੰਘ ਜਿਹੜਾ ਉਹ ਕੱਲ ਨੂੰ ਮੰਨ ਲਓ ਉਸ ਚੋਣ ਚ ਜਿੱਤ ਜਾਂਦਾ ਤਰਨਤਾਂ ਦੇ ਲੋਕ ਜਿਹੜੇ ਆ ਉਹ ਜਿਹੜੇ ਵਾਰਿਸ ਪੰਜਾਬ ਦੇ ਜਿਹੜੇ ਖੜੇ ਆ ਮੰਨ ਲਓ ਜੂ ਚੂਨ ਚੇਤੀ ਜਾਂਦਾ ਤੇ ਤਰਨਤਾਂ ਦੇ ਲੋਕਾਂ ਨੇ ਖਲਸਣ ਵੜਾਤਾ ਇਸ ਕਰਕੇ ਜਿਹੜਾ ਇਹਨੇ ਇਹ ਜਿਹੜੀ ਵੀ ਜੋ ਵੀ ਇਹ ਕਰ ਰਿਹਾ ਗੱਲ ਮੈਂ ਦੇਖ ਰਿਹਾ ਸੀ ਉਹ ਛੋੜੇ ਛੋੜੇ ਸਰਦਾਰ ਬੱਚੇ ਉਹਨਾਂ ਦੇ ਜੂੜਿਆਂ ਤੇ ਹੱਥ ਰੱਖ ਕੇ ਕਰਦਾ ਪਿਆ ਸੀ ਇਹ ਪ੍ਰਧਾਨ ਬਣਦਾ ਪ੍ਰਧਾਨ ਜਿਹੜਾ ਕੋਈ ਬੰਦੇ ਦੀ ਥੋੜੀ ਬੋਦੀ ਉਹਨੂੰ ਯੋਗਤਾ ਤੇ ਚਾਹੀਦੀ ਹੈ ਨਾ ਬੋਲਣ ਦਾ ਤਰੀਕਾ ਤੇ ਚਾਹੀਦਾ ਤੂੰ ਤਾਂ ਬੋਲਦਾ ਹੀ ਬੜਾ ਗਲਤ ਹੈ ਮੈਂ ਕਈ ਜਿਹੜੇ ਲੋਕਲ ਲੀਡਰ ਜਿਹੜੇ ਆ ਜਿਹੜੇ ਜਲੰਧਰ ਦੇ ਵੀ ਆ ਮੈਂ ਪੰਜਾਬ ਦੇ ਨਾਲ ਵੀ ਸੰਪਰਕ ਕੀਤਾ ਵੀ ਇਹਦੇ ਖਿਲਾਫ ਜਿਹੜੀ ਹੈ ਵਹਿਮ ਚਲਾਓ ਇਹਨੂੰ ਲਾਓ ਇਥੋਂ ਪ੍ਰਧਾਨਗੀ ਤੋਂ ਲਾਓ ਇਹਨੂੰ ਪਰ ਸਾਰੇ ਡਰਦੇ ਆ ਕਿ ਪੰਜਾਬ ਪ੍ਰਧਾਨ ਨਾਲ ਜਿਹੜਾ ਪੰਗਾ ਲਏਗਾ ਪਰ ਜੇ ਗਲਤ ਨੂੰ ਅਸੀਂ ਗਲਤ ਨਹੀਂ ਕਹਿਣਾ ਤੇ ਅਸੀਂ ਅਸੀਂ ਤਾਂ ਕਰ ਤੋਂ ਘੜ ਅਸੀਂ ਤਾਂ ਗਲਤ ਨੂੰ ਗਲਤ ਝੂਰ ਕਵਾਂਗੇ ਇਹਨੇ ਜੋ ਕੁਝ ਵੀ ਕੀਤਾ ਆ ਇਹਦੇ ਇਹਨੇ ਜਾਣ ਬੁੱਝ ਕੇ ਕੀਤਾ ਹੈ ਵੀ ਲੱਗਦਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਇਨੇ ਸਿੱਧਾ ਸਿੱਧਾ ਜੜਾਇਆ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਇਹ ਮੈਨੂੰ ਤਾਂ ਲੱਗਦਾ ਉਹਨਾਂ ਨਾਲੜਿਆ ਹੈ ਕਿਉਂਕਿ ਜਿਹੜੀ ਇਹਨੇ ਬੋਲੀ ਬੋਲੀ ਆ ਜੇ ਜਿਸ ਤਰ੍ਹਾਂ ਬੋਲਿਆ ਸਿੱਧਾ ਨੁਕਸਾਨ ਇਹਨੇ ਮੈਂ ਉਸ ਤਰ੍ਹਾਂ ਤਰਨਤਾਂ ਜਾ ਕੇ ਆ ਸਿੱਧਾ ਨੁਕਸਾਨ ਇਹ ਕੌਂਗਰਸ ਪਾਰਟੀ ਦਾ ਕੀਤਾ ਇਹ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਜਦੋਂ ਤੁਸੀਂ ਉੱਥੋਂ ਜਦੋਂ ਰਿਜ਼ਲਟ ਆਏਗਾ ਨਾ ਤਰਨਤਾਂ ਦੀ ਜਿਹੜੀ ਅਜਮਨੀ ਚੋਣ ਦਾ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਕਿੰਨਾ ਨੁਕਸਾਨ ਕਰ ਚੁੱਕਾ ਹੈ ਇਸ ਕਰਕੇ ਜਿਹੜਾ ਮੈਂ ਜਿਹੜਾ ਇੱਕ ਇਹ ਜਿਹੜੀ ਆ ਇਸ ਕਰਕੇ ਮੈਂ ਜਿਹੜਾ ਜੋ ਕੁਝ ਵੀ ਇਹਨੇ ਜਿਹੜਾ ਕਿਹਾ ਹੈ ਇਸ ਕਰਕੇ ਮੈਂ ਜਿਹੜਾ ਫਲਯੋ ਤੇ ਤਸੀਫਾ ਤੇਰੇ ਕੌਣ ਸਰ ਕਰਨਜੀਤ ਸਿੰਘ ਕੈਨ ਵੀ ਉਹ ਵੀ ਇਸ ਹਾਈ ਤੋਂ ਆੰਦੇ ਨੇ ਉਹਨਾਂ ਦਾ ਟੇਕ ਕੀ ਹੈ ਇਸ ਚੀਜ਼ ਨੂੰ ਸਾਰੇ ਨੂੰ ਲੈ ਕੇ ਇਸ ਵਾਰ ਵੀ ਤੁਹਾਡੇ ਨਾਲ بیٹھا ਕੁਝ ਵੀ ਕਰ ਕੀਤਾ ਹੈ ਉਹਨਾਂ ਦਾ ਇਹਨਾਂ ਦਾ ਓਵਰਆਲ ਟੇਕ ਕੀ ਹੈ ਇੱਕ ਤਾਂ ਤੁਸੀਂ ਗੱਲ ਆਖੀ ਹੈ ਕਿ ਉਹ ਪ੍ਰਧਾਨ ਹੈ ਇਸ ਕਰਕੇ ਉਹਦੇ ਬਾਰੇ ਕੁਝ ਕਹੋਗੇ ਓਵਰਆਲ ਪਾਰਟੀ ਨੇ ਟੇਕ ਕੀ ਕੁਝ ਡਿਸਕਸ ਤੁਸੀਂ ਕੀਤਾ ਹੈ ਕਿ ਕਿਉਂ ਅਗਰ ਮੈਂ ਸਹਿਯੋਗ ਦੇ ਦੇਣਾ ਹੈ ਕਿ ਕਿਹੜੀ ਕਿਸੇ ਕਾਰਵਾਈ ਨਹੀਂ ਕੀਤੀ ਲੇਖ ਮੈਂ ਸਾਰੇ ਨਾਲ ਗੱਲ ਹੋਈ ਹੈ ਦੁਖੀ ਸਾਰੇ ਹੀ ਹਨ ਹੁਣ ਕੀ ਹੈ ਕਿ ਇੱਕ ਤਾਂ ਜਿਹੜੀ ਹੈ ਬਿਹਾਰ ਚ ਇਲੈਕਸ਼ਨ ਹੋ ਰਹੀ ਹੈ ਇਹਨੂੰ ਜਿਹੜੀ ਵੀ ਤੁਹਾਨੂੰ ਆ ਦੱਸਣਾ ਵੀ ਇਹ ਪ੍ਰਧਾਨ ਕੀ ਬਹੁਤਾ ਚੱਦੀ ਦੀ ਰਹਿਣੀ ਨਹੀਂ ਕਿਉਂਕਿ ਹਰ ਬੰਦਾ ਜਿਹੜਾ ਦਰਤ ਰੱਖਦਾ ਇੱਕ ਪਾਸੇ ਆਪਾਂ ਕਾਂਗਰਸ ਪਾਰਟੀ ਜਿਹੜੀ ਇੱਕ ਸੈਕੂਲਰ ਪਾਰਟੀ ਕਹਿੰਦੇ ਆਸੀਂ ਵੀ ਇਹ ਤਾਂ ਰਵਾਇਤੀ ਰਵਾਇਤਾਂ ਵਾਲੀ ਪਾਰਟੀ ਹੈ ਠੀਕ ਹੈ ਜੀ ਤੇ ਇੱਕ ਪਾਸੇ ਜਿਹੜਾ ਇਹਦਾ ਪ੍ਰਧਾਨ ਜਿਹੜਾ ਆ ਉਹ ਇਦਾਂ ਨਹੀਂ ਜੱਟੀਆਂ ਉਹਦੀ ਜੱਟੀਆਂ ਇਦਾਂ ਦੇ ਜਿਹੜੇ ਭਾਸ਼ਣ ਦੇ ਰਿਹਾ ਹੈ ਦਲ ਸਵਾਜ ਨੂੰ ਟਾਰਗੇਟ ਕਰ ਰਿਹਾ ਹੈ ਇੱਥੇ ਜਿਹੜੇ ਭਾਈ ਜੀਵਨ ਸਿੰਘ ਦਾ ਜ਼ਿਕਰ ਕੀਤਾ ਇਹ ਜਿਹੜੇ ਆ ਇਹਨਾਂ ਦਾ ਜਨਮ ਜਿਹੜਾ ਆ ਬਿਹਾਰ ਦਾ ਆ ਤੇ ਬਿਹਾਰ ਚ ਵੀ ਇਲੈਕਸ਼ਨ ਹੋ ਰਹੀ ਹੈ ਇਹ ਇਹ ਜਿਹੜਾ ਸਿੱਧਾ ਸਿੱਧਾ ਜੋ ਮੈਨੂੰ ਲੱਗਦਾ ਇਹ ਜਿਹੜਾ ਸਿੱਧਾ ਜਿਹੜਾ ਆ ਇਹਨੇ ਕਾਂਗਰਸ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ ਤੁਸੀਂ ਸਾਰੇ ਸੂਝਵਾਨ ਨੇ ਤੁਹਾਨੂੰ ਵੀ ਪਤਾ ਤੁਹਾਨੂੰ ਪਤਾ ਲੱਗਦਾ ਹੀ ਹੋਏਗਾ ਵੀ ਕਿੱਦਾਂ ਜਿਹੜਾ ਜਿਹਨੂੰ ਮਰਜ਼ੀ ਪੁੱਛ ਲਓ ਮੈਂ ਆਪਣੇ ਜਿਹੜੇ ਆ ਆਪਣੇ ਵਕੀਰ ਭਾਈਚਾਰੇ ਨਾਲ ਵੀ ਡਿਸਕਸ ਕੀਤਾ ਉਹਨਾਂ ਨੇ ਵੀ ਕਿਹਾ ਵੀ ਇਹ ਜਾਣ ਕੇ ਜਿਹੜਾ ਇਹ ਧਿਆਨ ਜਿਹੜਾ ਹੈ ਨਾ ਜੋ ਮੈਨੂੰ ਲੱਗਦਾ ਇਹ ਜਾਣ ਪੁੱਛ ਕੇ ਜਿਹੜੇ ਦਿੱਤੇ ਗਏ ਆ ਜਾਂ ਇਹ ਪਹੁੰਚ ਆਏ ਗਏ ਆ ਇੱਕ ਤੇ ਜਿਹੜੀ ਆ ਤੁਸੀਂ ਤੁਹਾਨੂੰ ਪਤਾ ਕਿ ਜਿਹੜਾ ਤਰਨਤਨ ਦੇ ਵਿੱਚ ਗੱਡੀ ਹੈ ਮਜੀਵੀ ਸਿੰਘਾ ਜੀ ਬਹੁਤ ਜ਼ਿਆਦਾ ਵੋਟਾਂ ਆ ਉੱਥੇ ਦગર ਸਮਾਜ ਦੀ ਬਹੁਤ ਵੋਟ ਆ ਸਿੱਧਾ ਇਹਨੇ ਜਿਹੜਾ ਡੈਂਟ ਪਾਇਆ ਜਿਹੜਾ ਉਸੇ ਵੋਟ ਨੂੰ ਡੈਂਟ ਪਾਇਆ ਫਿਰ ਇਹਨੇ ਜਿਹੜਾ ਆ ਖਾਲਸਾਨ ਦਾ ਮੁੱਟਾ ਠਾ ਕੇ ਪੰਥਕ ਹਲਕਾ ਹੈ ਉੱਥੇ ਵੀ ਨੇ ਆਈਡੈਂਟੀਫਾਇਆ ਜਿਹੜਾ ਵੋਟ ਨੂੰ ਇਸ ਕਰਕੇ ਜਿਹੜਾ ਇਹ ਜਲਦੀ ਜੜਾ ਤੁਹਾਨੂੰ ਖਬਰ ਮਿਲ ਜੇਗੀ ਕਿ ਮੇਲਾ ਇਲੈਕਸ਼ਨ ਤੋਂ ਬਾਅਦ ਇਹ ਪ੍ਰਧਾਨਗੀ ਤੇ ਜੜਾ ਮਿਹਨਤ ਲੱਗਦਾ ਇਹਨੂੰ ਲਾਉਣਾ ਹੀ ਪੈਣਾ ਇੱਕ ਪਾਸੇ ਅਸੀਂ ਜਿਹੜੇ ਇੰਡੀਆ ਦੇ ਪ੍ਰਧਾਨ ਨੇ ਮਲਕਾਰ ਰਜਨ ਖੜਕੇ ਆਪਾਂ ਦਲਿਤ ਪ੍ਰਧਾਨ ਬਣਾਇਆ ਤੇ ਤੁਹਾਡਾ ਜੜਾ ਪੰਜਾਬ ਦਾ ਪ੍ਰਧਾਨ ਜੜਾ ਆ ਇਹੋ ਜੀ ਬਕਵਾਸ ਕਰ ਰਿਹਾ ਇਹ ਜਿਹੜੀ ਅਸੀਂ ਤਾਂ ਘਰ ਤੋਂ ਘੜੇ ਹੀ ਸਹੀ ਸੈਂਡ ਕਰ ਸਕਦੇ ਨਾ ਹੀ ਇਹੋ ਜੇ ਪ੍ਰਧਾਨ ਦੇ ਥੱਲੇ ਅਸੀਂ ਕੋਈ ਕੰਮ ਕਰ ਸਕਦੇ ਆ ਸਵਾਲ ਉੱਥੇ ਦਾ ਉੱਥੇ ਘੜਾ ਚੱਲੀ ਜਾਂਦਾ ਜ਼ਿਕਰ ਨਹੀਂ ਕਰਦੇ ਚੰਨੀ ਸਾਹਿਬ ਦੇਖੋ ਸਾਹਿਬ ਤਾਂ ਜੜੇ ਨਹੀਂ ਕਿ ਕਰ ਰਹੇ ਪੰਜਾਬ ਦੇ ਉਹਨਾਂ ਦਾ ਤੇਖੋ ਦੱਸੋ ਚੰਨੀ ਸਾਹਿਬ ਨੇ ਦੇਖੋ ਚੰਨੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਉਹਨਾਂ ਨੇ ਉਹਨਾਂ ਨੇ ਫਿਰ ਆਪਣਾ ਜਿਹੜਾ ਨਾ ਪੋਰਟ ਖੜੀ ਗੱਲ ਕੀਤੀ ਮੈਂ ਸਾਫ਼ੀ ਗੱਲ ਕਰਦਾ ਉਹਨਾਂ ਨੇ ਗੱਲਾਂ ਕਰਦਾ ਜਿਹੜਾ ਇਹ ਵੀ ਜਿਹੜਾ ਅੜੇ ਸੋ ਛੜੇ ਕਿ ਜਿਹੜਾ ਡੈਮੇਜ ਕੰਟਰੋਲ ਚ ਲੱਗੀ ਹੈ ਸਾਰੀ ਕੰਗਰਸ ਅਸੂ ਨੂੰ ਲੱਗਣਾ ਪੈਣਾ ਉਹਨਾਂ ਨੂੰ ਕਿਉਂਕਿ ਦੇਖੋ ਦੁਕਾਨ ਜਨਾ ਅਸੀਂ ਅਸੀਂ ਆਪਣੇ ਆਪ ਨੂੰ ਦਲਤ ਸਮਾਜ ਨਾਲ ਕਹਿੰਦੇ ਅਸੀਂ ਜੋੜ ਕੇ ਜੋੜ ਕੇ ਚੱਲਦੇ ਆ ਤੇ ਜਿੰਨਾ ਨੁਕਸਾਨ ਕਰਕੇ ਆ ਉਹਦਾ ਡੈਮੇਜ ਕੰਟਰੋਲ ਤੇ ਕਰਨਾ ਹੀ ਪੈਣਾ ਤੇ ਮੈਨੂੰ ਇਹ ਵੀ ਲੱਗਦਾ ਵੀ ਕਿਤੇ ਹੋਰ ਫਾਕ ਨੂੰ ਚਲ ਜਵੇ ਜਿਸ ਤਰ੍ਹਾਂ ਕਿ ਮੈਂ ਮੈਨੂੰ ਨਹੀਂ ਲੱਗਦਾ ਵੀ ਕੋਈ ਜਿਹੜਾ ਕੋਈ ਕੋਈ ਇਹ ਕੋਈ ਜਿਹੜਾ ਸਿਆਣਾ ਬੰਦਾ ਇਦਾਂ ਦਾ ਕੋਈ ਲੈਕਚਰ ਦੇਗਾ ਇਹ ਜੋ ਕੁਝ ਵੀ ਇਹਨੇ ਕਿਹਾ ਹੈ ਇਹ ਵੀ ਲੱਗਦਾ ਕਿਉਂਕਿ ਤੁਹਾਨੂੰ ਪਤਾ ਵੀ ਅੱਜ ਕੱਲ ਜਿਹੜਾ ਯਕੀਨ ਤੇ ਕਿਸੇ ਤੇ ਰਿਹਾ ਹੀ ਨਹੀਂ ਕਾਲੋ ਸਾਹਿਬ ਜਿਹੜਾ ਤੁਹਾਡਾ ਸਤਿਫਾ ਆ ਇੱਕ ਕਾਂਗਰਸ ਪਾਰਟੀ ਨੂੰ ਤੁਸੀਂ ਦੁਖੀ ਹੋ ਗਿਆ ਦਿੱਤਾ ਇਹ ਕੱਲੇ ਰਾਜਾ ਮੈਂ ਕੱਲੇ ਰਾਜਾ ਮੈਂ ਕੱਲੇ ਵੈ ਕੱਲੇ ਰਾਜਾ ਬਟਿੰਗ ਤੋਂ ਮੈਂ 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 ਕੱਲੇ ਰਾਜਾ ਬਟਿੰਗ ਤੋਂ ਦੁਖੀ ਹੋ ਗਿਆ ਦਿੱਤਾ ਕਿਉਂਕਿ ਇਹੋ ਜਿਹੇ ਪ੍ਰਧਾਨ ਅਸੀਂ ਨਹੀਂ ਇਹੋ ਜਿਹੇ ਪ੍ਰਧਾਨ ਦੇ ਥੱਲੇ ਕੰਮ ਕਰ ਸਕਦੇ ਬਾਕੀ ਮੇਰੇ ਸਾਰਿਆਂ ਨਾਲ ਵਧੀਆ ਬਾਕੀ ਕਿਸੇ ਨਾਲ ਕੋਈ ਕੋਈ ਗਲਤ ਜੇ ਜੇ ਕੋਈ ਹੋਰ ਵੀ ਗਲਤ ਕਹੇਗਾ ਤੇ ਆਪਾਂ ਹੁਣ ਗਲਤ ਨੂੰ ਗਲਤ ਚੁਰ ਖਵਾਗੇ ਭਾਵੇਂ ਜਿਹੜਾ ਮਰਜ਼ੀ ਹੋ ਗਿਆ ਇਹ ਕਾਰੋਂ ਸਾਹਿਬ ਉੱਥਾ ਤੁਸੀਂ ਕਾਂਗਰਸ ਈ ਹੋ ਫਿਲਹਾਲ ਮੈਂ ਮੈਂ ਫਿਲਹਾਲ ਮੈਂ ਕਾਂਗਰਸ ਸਰ ਦੀ ਮੈਂਬਰਸ਼ਿਪ ਤੋਂ ਕੋਈ ਅਸਤੀਫਾ ਨਹੀਂ ਦਿੱਤਾ ਹੈ ਸਿਰ ਮੈਂ ਹਾਂ ਤੇ ਤੋਂ ਅਸਤੀਫਾ ਦਿੱਤਾ ਹੈ ਕਿਉਂਕਿ ਮੈਂ ਇਹੋ ਜੇ ਬੰਦੇ ਦੇ ਪ੍ਰਧਾਨ ਦੇ ਥੱਲੇ ਮੈਂ ਨਹੀਂ ਕੰਮ ਕਰ ਸਕਦਾ ਘੱਟ ਤੋਂ ਘੱਟ ਗੱਲ ਹੋਈ ਤੁਹਾਡੀ ਇਸ ਮੁੱਦੇ ਨੂੰ ਲੈ ਕੇ ਕਿਸੇ ਨਾਲ ਦਿੱਲੀ ਨਾਸ਼ਾ ਜਵਾਬ ਤੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਉਹ ਮੈਂ ਹੁਣ ਮਲਕਰ ਜਿਹੜਾ ਇਹ ਵੀ ਮੇਲ ਵੀ ਜਿਹੜੀ ਹੈ ਮੈਂ ਜਿਹੜਾ ਪੰਜਾਬ ਜਿਹੜਾ ਇੰਡੀਆ ਦੇ ਪ੍ਰਧਾਨ ਜੀ ਜਿਹੜੇ ਹੈਗੇ ਆ ਮੈਂ ਉਹਨਾਂ ਨੂੰ ਮੇਲ ਕੀਤੀ ਹੈ ਉਹਨਾਂ ਨੂੰ ਮੇਲ ਕਰਤੀ ਹੈ ਚੰਨੀ ਸਾਹਿਬ ਨੂੰ ਮੈਂ ਇਹਦੀ ਕਾਪੀ ਭੇਜ ਦਿੱਤੀ ਹੈ ਜਿਵੇਂ ਜਲਾ ਪ੍ਰਧਾਨ ਜਿਹੜੇ ਆ ਬੀਰੀ ਸਾਹਿਬ ਉਹਨਾਂ ਨੂੰ ਭੇਜ ਦਿੱਤੀ ਹੈ ਮੈਂ ਕਿਉਂਕਿ ਅਸੀਂ ਜੇ ਗਲਤ ਨੂੰ ਗਲਤ ਨਹੀਂ ਕਹਿ ਸਕਦੇ ਤੇ ਫਿਰ ਅਸੀਂ ਅਸੀਂ ਫਿਰ ਅਸੀਂ ਇੱਕ ਐਡਵੋਕੇਟ ਹੈ ਹਾਂ ਕਮ ਸੇ ਕਮ ਸਾਨੂੰ ਸਾਨੂੰ ਪੰਜਾਬ ਵਿੱਚ ਤੁਸੀਂ ਇਹ ਦੇਖ ਲਓ ਕਿ ਕੋਈ ਬੰਦਾ ਵੀ ਕੋਈ ਕੋਈ ਕਾਂਗਰਸ ਦਾ ਕੋਈ ਵਿਅਕਤੀ ਜਿਹੜਾ ਚਰਿਆ ਮੇਰੇ ਖਿਲਾਫ ਨਹੀਂ ਬੋਲਿਆ ਇਹ ਮੇਲ ਮੈਂ ਜਿਹੜੀ ਅੱਜ ਸਵੇਰੇ ਮੈਂ ਹੁਣ ਕਰਕੇ ਆਇਆ ਹਾਂ ਵੱਤ ਦੇ ਡਾਇਰੈਕਟਰ ਮੈਂ ਸਿੱਧਾ ਇੱਥੇ ਆ ਗਿਆ ਮੈਂ ਮੇਲ ਕਰਕੇ ਪਹਿਲਾਂ ਫਿਰ ਮੈਂ ਸਿੱਧਾ ਇੱਥੇ ਆਇਆ ਤੁਹਾਨੂੰ ਮੈਂ ਸਾਰੇ ਆਪਣਾ ਜਿਹੜੀ ਮੇਰੀ ਲੈਟਰ ਹੈਗੀ ਜਿਹੜੀ ਅਪਾਇੰਟਮੈਂਟ ਲੈਟਰ ਜਿਹੜੀ ਆ ਉਹ ਸਾਰੀ ਪ੍ਰੈਸ ਨੋਟ ਤੁਹਾਨੂੰ ਸਾਰੇ ਮੈਂ ਦੇ ਦਿੱਤੇ ਨੇ ਨਾਲ ਜਿਹੜੀ ਆ ਉਹਦੀ ਜਿਹੜਾ ਰੈਜਿਨੇਸ਼ਨ ਉਹ ਵੀ ਮੈਂ ਦੇ ਦਿੱਤਾ ਹੈ ਮੇਰੀ ਪਾਰਟੀ ਨੇ ਤੁਹਾਡੇ ਨਾਲ ਕਿਹਨੇ ਤਾਲਮੇ ਕੀਤਾ ਵੀ ਤੁਸੀਂ ਹਜੇ ਪਾਰਟੀ ਪਾਰਟੀ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਹਜੇ ਤੱਕ ਕਿ ਮੈਂ ਜਿਹੜਾ ਸਿੱਧਾ ਹੀ ਮੈਂ ਇੱਥੇ ਆ ਗਿਆ ਹੈ ਜਿਹੜੇ ਚੇਅਰਮੈਨ ਕਾਂਗਰਸ ਦੇ ਉਹਨਾਂ ਨੂੰ ਇੱਕ ਫਿਕਰ ਜਿਹੜੇ ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਭੇਜੀ ਮੈਂ ਸਦਾ ਉਹਨਾਂ ਨੂੰ ਭੇਜੀ ਆ ਕਿਉਂਕਿ ਜਿਹੜਾ ਪਾਰਟੀ ਨੂੰ ਹਜੇ ਤੱਕ ਪਤਾ ਹੀ ਨਹੀਂ ਕਿ ਮੈਂ ਜਿਹੜੀ ਆ ਪ੍ਰੈਸ ਕਾਨਫਰੰਸ ਕਰ ਰਿਹਾ ਆ ਮੈਂ ਸਾਲੂ ਸਾਹਿਬ ਤੁਸੀਂ ਉਹ ਜ਼ਰੂਰ ਦੱਸੋ ਪਾਰਟੀ ਦੇ ਵਿੱਚ ਇੰਨੇ ਵੱਡੇ ਲੀਡਰ ਨਹੀਂ ਆ ਜਿਸੇ ਧਰਮ ਨੂੰ ਜਿਹੜਾ ਹੈਗਾ ਆ ਤੁਸੀਂ ਦਾदू ਰਾਜਾਪੁਰੇ ਨੇ ਇਹ ਠੀਕਾ ਬੋਲਿਆ ਤੇ ਉਸ ਚੀਜ਼ ਦੇ ਵੀ ਕਈ ਵੱਡੇ ਵੱਡੇ ਲੀਡਰ ਨੇ ਉਹ ਕਿਉਂ ਨਹੀਂ ਇਸ ਦੇ ਉੱਪਰ ਟੇਕ-ਅਪ ਵਿਆਖਿਆ ਕਿਉਂ ਨਹੀਂ ਦਿੰਦੇ ਪਏ ਨੇ ਜਿਵੇਂ ਚਰਨਜੀਤ ਸਿੰਘ ਤੰਨੀਪੁਰਾ ਨੇ ਜਿਸ ਤਰੀਕੇ ਨਾਲ ਬਿਆਨ ਦਿੱਤਾ ਉਸ ਤੋਂ ਲਹਿਦਾ ਉਹ ਕਿਉਂ ਨਹੀਂ ਬਿਆਨ ਦਿੰਦੇ ਹਾਲਾਂਕਿ ਜਦੋਂ ਦੂਜੀ ਗੱਲ ਹੁੰਦੀ ਹੈ 나ਗ ਦੇ ਉੱਪਰ ਤੇ ਉਹ ਬਹੁਤ ਕੁਲਕੇ ਬੋਲਦੇ ਨੇ ਤੇ ਹੁਣ ਕੀ ਲੱਗਦਾ ਮੈਂ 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 ਉਹੀ ਗੱਲ ਕਰ ਰਿਹਾ ਜੀ ਉਹ ਉਹ ਉਹਨਾਂ ਨੂੰ ਇਹ ਲੱਗਦਾ ਕਿ ਇਹ ਰਾਹੁਲ ਜੀ ਦੇ ਬੜਾ ਨੇੜੇ ਹੈ ਠੀਕ ਹੈ ਜੀ ਉਹਨਾਂ ਨੂੰ ਡਰ ਹੋਏਗਾ ਵੀ ਸਾਨੂੰ ਸ਼ਾਇਦ ਐਮਐਲਏ ਦੀ ਸੀਟ ਸਾਡੀ ਕੱਟੀ ਜਾਵੇ ਮੈਂ ਉਹ ਜਿਹੜੀ ਤੁਹਾਡੀ ਗੱਲ ਜਿਹੜੀ ਹੈ ਮੈਂ ਉਹ ਕੈਬਨਟ ਸਿਲਕ ਨੂੰ ਡਰਦੇ ਨੇ ਨੂੰ ਤਰਦੇ ਹੀ ਸਾਰੇ ਡਰਦੇ ਹੁਣ ਕਿਹਦੇ ਕਿਹੋ ਦਾਵਾ ਹਾਂ ਹੁਣ ਮੈਂ ਇੱਕ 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 ਮਿੰਟ ਮਿੰਟ ਇੱਕ ਮਿੰਟ ਮੈਂ ਮੈਂ ਜਿਹੜੀ ਗੱਲ ਕਰ ਰਿਹਾ ਹਾਂ ਵੀ ਇੱਥੇ ਆਪਣੇ ਜਿਹੜੇ ਇੱਥੇ ਜਿਹੜੇ ਗੱਲ ਦੇਖੋ ਸਾਫ਼ ਜਿਹੜੇ ਪ੍ਰੈਸ ਕਾਉਂਡ ਦਾ ਮਤਲਬ ਇਹ ਹੁੰਦਾ ਵੀ ਜਿਹੜੀ ਗੱਲ ਕਰਨੀ ਸਾਫ਼ ਕਰੋ ਇੱਥੇ ਤੇ ਜਿਹੜੇ ਆਪੜੇ ਲੋਕਲ ਐਮਐਲਏ ਵੀ ਹੈਗੇ ਜਿਹੜੇ ਜਿਹੜੇ ਆਪੜੇ ਆਪ ਨੂੰ ਦਲਤ ਸਮਾਜ ਦੇ ਆਪਣੇ ਆਪ ਨੂੰ ਵੱਡਾ ਲੀਡਰ ਸਮਝਦੇ ਨੇ ਉਹ ਕਿਉਂ ਨਹੀਂ ਬੋਲਦੇ ਫੇ ਤੁਸੀਂ ਜਿਹੜਾ ਕੱਲ ਨੂੰ ਤੁਸੀਂ ਫੇਰੇ ਦਲਤ ਸਮਾਜ ਕੋਈ ਜਾਣਾ ਵੋਟਾਂ ਲੈਣ ਤੁਸੀਂ ਤਾਨੂੰ ਤੁਹਾਨੂੰ ਜਿਹੜਾ ਗਲਤ ਨੂੰ ਗਲਤ ਤਕਾਉ ਤੁਸੀਂ ਗ੍ਰਿੰਗਸਾ ਵੀ ਵੀ ਕਹਿੰਦੇ ਨੇ ਨਾ ਕਿ ਮੇਰੀ ਕੋਈ ਐਦਾਂ ਦੀ ਮਨਸ਼ਾ ਨਹੀਂ ਮੈਂ ਬਿਨਾ ਕਿਸੇ ਗਰਾਉਂਡ ਤੋਂ ਜਿਹੜਾ ਈਕੀਓਪਾਲੋਜੀ ਕਰਦਾ ਮੇਰਾ ਕੋਈ ਹੁੰਦੇ ਨਾਲ ਕਿਸੇ ਨੂੰ ਧੋਖਾ ਤਾਂ ਨਹੀਂ ਰਿਹਾ ਕਿਸੇ ਦੇ ਬਾਰੇ ਦਾ ਕਹਿਣਾ ਕਿ ਮੇਰਾ ਮਕਸਦ ਨਹੀਂ ਸੀਗਾ ਉਸ ਚੀਜ਼ ਨੂੰ ਤੁਸੀਂ ਸੈਟੀਸਫੈਕਟ ਨਹੀਂ ਸਮਝੋ ਜੀ ਮੇਰੇ ਜੋ ਮੈਂ ਆਪਣੀ ਜਿਹੜੀ ਮੇਰੀ ਜਿਹੜੀ ਸਮਝ ਹੈ ਜਿਹੜੀ ਜਨਾ ਕਿ ਮੈਂ ਸੋਚਿਆ ਹੈ ਮਨਸ਼ਾ ਨਹੀਂ ਸੀ ਉਹ ਜਾਣ ਬੁੱਝ ਕੇ ਕਿਹਾ ਭਾਜੀ ਉਹਨੇ ਜਾਨ ਜਾਨ ਪੁੱਤ ਕੇ ਮੈਂ ਮੇਰੀ ਗੱਲ ਸੁਣੋ ਮਨਸ਼ਾ ਭਾਜੀ ਮੇਰੀ ਗੱਲ ਸੁਣੋ ਨਹੀਂ ਨਹੀਂ ਮਨਸ਼ਾ ਮੇਰੀ ਗੱਲ ਸੁਣੋ ਤੁਸੀਂ ਵੈ ਮੈਂ ਜਿਹੜੀ ਗੱਲ ਕਰ ਰਿਹਾ ਵੀ ਦੇਖੋ ਹੁਣ ਸਿੱਤੀ ਜੀ ਗੱਲ ਮੈਂ ਕਰਨ ਲੱਗਾ ਵੇ ਭਗਵੰਤ ਮਾਨ ਜਦੋਂ ਸੀਐਮ ਬਣਿਆ ਸੀ ਇਹ ਇੱਕ ਟ੍ਰਾਂਸਪੋਰਟ ਮੰਤਰੀ ਰਹੇ ਨੇ ਸਭ ਤੋਂ ਪਹਿਲਾਂ ਕੀ ਬਿਆਨ ਦਿੱਤਾ ਸੀ ਭਗਵੰਤ ਮਾਨ ਨੇ ਕਿ ਜਿਹੜੀਆਂ ਜਿਹੜੀਆਂ ਸਾਰੀਆਂ ਬਾਡੀਜ਼ ਜਿਹੜੀਆਂ ਉਥੋਂ ਰਾਜਸਥਾਨ ਤੋਂ ਕਿਉਂ ਬੁਲਵਾਈਆਂ ਗਈਆਂ ਭਾਜੀ ਦੇਖੋ ਸਿੱਤੀ ਜੀ ਗੱਲ ਹੈਗੀ ਹੈ ਜੀ ਇਹ ਸਭ ਤੋਂ ਪਹਿਲਾਂ ਇਹ ਰੌਲਾ ਪਿਆ ਸੀ ਨਾ ਵੀ ਉਹਨੇ ਕਿਹਾ ਸੀ ਕਿ ਸਾਰਾ ਕੁਝ ਮੇਰੇ ਕੋਲ ਹੈ ਇਹ ਕਹਿਣ ਦਾ ਮਤਲਬ ਹੈ ਵੀ ਉਹ ਜਿਹੜੇ ਉਸ ਕੰਮ ਦੀ ਕੰਪਨਸੇਸ਼ਨ ਦੇ ਬਦਲੇ ਆ ਬਿਲਕੁਲ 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 ਫਾਇਦਾ ਦੇ ਰਿਹਾ ਜੀ ਕਿ ਸੋਚੀ ਸਮਝੀ ਸਾਜੀ ਸਾ ਜਿਹੜਾ ਬਿਆਨ ਦਿੱਤਾ ਦੇਖੋ ਭਾਜੀ ਮੇਰੀ ਗੱਲ ਸੁਣੋ ਦੇਖੋ ਇਹਦੇ ਵਿੱਚ ਜਿਹੜਾ ਵੀ ਪੜਿਆ ਲਿਖਿਆ ਮੈਂ ਜਿਹੜੀ ਕਰੇ ਜਿਹੜਾ ਵੀ ਪੜਿਆ ਲਿਖਿਆ ਬੰਦਾ ਕੋਈ ਵੀ ਹੈ ਦੇਖੋ ਮੈਂ ਵੀ ਇਹ ਕੰਮ ਕਰ ਸਕਾ ਮੈਂ ਵੀ ਪਾਵੇਂ ਲਿਖਿਆ ਛੱਡ ਦਿਓ ਤੁਸੀਂ ਆਪ ਲਈ ਦੱਸੋ ਕਿ ਇਹ ਸਿੱਧਾ-ਸਿੱਧਾ ਸੱਤਾਧਾਰੀ ਪਾਰਟੀ ਨੂੰ ਜਿਹੜਾ ਹੈ ਕਿ ਫਾਇਦਾ ਦੇਖੋ ਜੀ ਜੇ ਸੱਤਾ ਪਾਰਟੀ ਉਹ ਸੱਤਾਧਾਰੀ ਪਾਰਟੀ ਉੱਥੋਂ ਜਿੱਤਦੀ ਹੈ ਹਾਂ ਤੇ ਇਹਦੇ ਇਹਦੇ ਬਿਆਨਾਂ ਦਾ ਜਿਹੜਾ ਬੜਾ ਅਸਰ ਪੈਣਾ ਸਿੱਧਾ-ਸਿੱਧਾ ਉਹਨੂੰ ਫਾਇਦਾ ਹੋਣਾ ਮੈਨੂੰ ਤੇ ਇਹ ਲੱਗਦਾ ਮੇਰੇ ਮੇਰੇ ਹਿਸਾਬ ਨਾਲ ਤੇ ਇਹ ਲੱਗਦਾ ਮੈਂ ਘਰ ਤੋਂ ਘਟ ਜਿਹਦੇ ਨਾਲ ਵੀ ਮੈਂ ਗੱਲ ਕੀਤੀ ਹੈ ਹਰ ਬੰਦੇ ਨੇ ਕਿਹਾ ਕਿ ਇਹ ਰਲ ਕੇ ਕੀਤਾ ਇਹਨਾਂ ਨੇ ਤੁਸੀਂ ਜਲੰਧਰ ਤੋਂ ਆਉਂਦੇ ਜਲੰਧਰ ਦੇ ਵਿੱਚ ਜਿਹੜੀ ਕਾਂਗਰਸ ਦੀ ਡਿਸਿਪਲਨ ਕਮੇਟੀ ਦੇ ਜਿਹੜੇ ਉਹ ਹੈੱਡ ਨੇ ਆਪਣੇ ਅਵਤਾਰ ਹੈਨਰੀ ਜੀ ਨੇ ਇਹ ਉਹਨਾਂ ਨਾਲ ਤੁਹਾਡੀ ਕੋਈ ਗੱਲ ਹੋਈ ਜਿਹੜੀ ਕਿਸੇ ਨੇ ਕੋਈ ਗੱਲ ਨਹੀਂ ਸੱਦਾ ਮੈਂ ਆਪਣਾ ਸਿਫਾ ਦੇ ਰਿਹਾ ਮੈਂ ਆਪਣੀ ਗੱਲ ਜਿਹੜੀ ਸਦੀ ਪ੍ਰੈਸਰ ਰੱਖੀ ਹੈ ਨਾ ਮੈਂ ਕਿਸੇ ਨੂੰ ਹਜੇ ਪਤਾ ਮੈਂ ਕੋਈ ਸਿਫਾ ਦੇ ਰਿਹਾ ਜਾਂ ਨਹੀਂ ਮੈਂ ਕੀ ਕਰਨ ਲੱਗਾ ਮੇਰੀ ਹੋਰ ਕਿਸੇ ਨਾਲ ਗੱਲ ਨਹੀਂ ਹੋਈ ਅਵਤਾਰ ਹੈਨਰੀ ਜੀ ਵੀ ਸੁੱਝੇ ਇਨਸਾਨ ਨੇ ਉਹ ਦੇਖੋ ਇਹ ਜਿਹੜਾ ਵੀ ਜਿਹੜਾ ਵੀ ਜਿਹੜਾ ਸਮਝਦਾ ਜਿਹੜਾ ਹੈਗਾ ਕਿ ਅਭਤਾਰ ਹੈ ਨਾ ਪਿਛਲੇ ਦਿਨੀ ਜਿਹੜੇ ਪਾਰਟੀ ਇੱਕ ਤਰ੍ਹਾਂ ਵਿਰੋਧਨੀ ਕਰਦੀ ਪਈ ਸੀ ਇਹਨੇ ਕਈ ਬੰਦੇ ਪਾਰਟੀ ਚੋਂ ਕੱਢੇ ਆ ਪਾਰਟੀ ਚੋਂ ਕੱਢੇ ਇਹਦੇ ਦੇਖੋ ਇਹਦੇ ਵਿੱਚ ਹੁਣ ਇਹ ਆ ਕਿ ਇਹਦੇ ਵਿੱਚ ਤੇ ਜਿਹੜੀ ਆ ਜਿਹੜੀ ਆ ਦਿੱਲੀ ਜਿਹੜੀ ਆ ਹਾਈ ਕਮਾਂਡ ਜਿਹੜੀ ਆ ਉਹਨੂੰ ਵੇਖਣਾ ਚਾਹੀਦਾ ਵੀ ਆ ਜਿਹੜਾ ਬੰਦਾ ਕਿੰਨਾ ਕੁ ਨੁਕਸਾਨ ਸਾਡਾ ਕਰਕੇ ਆਇਆ ਆ ਜੀਸੀਕੀ ਦਲ ਹੋ ਗਿਆ ਸੀ ਕਿ ਕਿਸ ਤਰ੍ਹਾਂ ਦੀ ਕੰਨੀ ਦੀ ਗੱਲ ਹੋਈ ਕਿ ਦਲ ਇੱਕ ਲੇਟਾਰ ਆ ਦੇ ਤੋ ਅਸੀਂ ਕੁਆਰਡੀਨੇਟਰ ਸੁਮੇਂਦਰ ਸਿੰਘ ਹੋਰ ਹੀ ਆ ਤੁਹਾਡੀ ਉਹਨਾਂ ਦੇ ਨਾਲ ਕਿੱਡੇ ਦਲਤ ਆਦੇਸ ਨਸੀਹਾ ਖਣਾ ਬਿਆਪੜਿਆ ਤੁਹਾਡੀ ਗਿੱਤਾਂ ਦੀ ਆਵਾਜ਼ ਚੱਕ ਕੇ ਕਹਿੰਦੇ بڑے ਵੱਡੇ ਪੱਥਰ ਤੇ ਇਸ ਮਾਮਲੇ ਨੂੰ ਲੈ ਕੇ ਕਦੇ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ ਮੇਰੀ ਕਿਸੇ ਨਾਲ ਮੈਂ ਉਹ ਹੀ ਦੱਸੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਸਿੱਧਾ ਆਪਣਾ ਜਿਹੜਾ ਅਸੂਫਾ ਕਿਉਂਕਿ ਜੇ ਗੱਲ ਹੁੰਦੀ ਕੱਲ ਨੂੰ ਮੇਰੇ ਤੇ ਪ੍ਰੈਸ਼ਰਾਈਜ਼ ਕਰਨਾ ਸੀ ਵੀ ਆਹ ਕੀ ਕਰਨ ਲੱਗਾ ਆਹ ਕੀ ਕਰਨ ਲੱਗਾ ਮੈਂ ਜਿਹੜੀ ਗੱਲ ਜਿਹੜੀ ਹੈ ਜਿਹੜੀ ਹੈ ਗੱਲ ਜਿਹੜੀ ਜ਼ਿਕਰੀ ਮੈਂ ਰੱਖਦਾ ਪਿਆ ਮੈਂ ਸਦਾ ਸਦਾ ਹੀ ਤੁਹਾਡੇ ਕੋਲ ਆਇਆ ਸਦਾ ਪ੍ਰੈਸ ਵਿੱਚ ਆਇਆ ਇਹ ਕਿਸੇ ਨੂੰ ਨਹੀਂ ਪਤਾ ਸਿਰ ਮੈਂ ਇੰਨਾ ਹੀ ਪ੍ਰੈਸ ਜਿਹੜਾ ਜੜੀ ਤੁਹਾਨੂੰ ਜਿਹੜੀ ਸੂਚਨਾ ਵੀ ਦਿੱਤੀ ਹੈ ਕਿ ਉਹਦੇ ਵਿੱਚ ਵੀ ਇਹੀ ਦਿੱਤਾ ਕਿ ਤਰਨਤਨ ਬਾਈਲ ਇਕਸ਼ਨ ਤੇ ਅਵਿੰਦਰ ਸਿੰਘ ਰਾਜਾ ਬੜਿੰਗਵਾਰੇ ਇਹ ਅਸੀਫੇ ਬਾਰੇ ਵੀ ਮੈਂ ਕੋਈ ਗੱਲ ਨਹੀਂ ਸੀ ਬਨਾਮ ਹੈ ਕਿਸੇ ਨੂੰ ਦੱਸਿਆ ਕਿ ਮੈਂ ਅਸੀਫਾ ਦੇ ਰਿਹਾ ਤਮ ਸੇ ਕਮ ਜਦ ਤੱਕ ਦੇਖੋ ਜੀ ਅਸੀਂ ਇਹਦੇ ਖਿਲਾਫ ਮੈਂ ਜਿਹੜੀ ਗੱਲ ਕਰਨ ਲੱਗਾ ਅਸੀਂ ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਅਸੀਂ ਜਾਂਦੇ ਰਹੇ ਅਸੀਂ ਜੇ ਜਿਹੜਾ ਗਲਤ ਹੈ ਜੇ ਪ੍ਰਧਾਨ ਮੰਤਰੀ ਕੋਈ ਗਲਤ ਸੀ ਤੇ ਪ੍ਰਧਾਨ ਮੰਤਰੀ ਵੀ ਗਲਤ ਕਿਹਾ ਤੇ ਜੇ ਕੋਈ ਮੁੱਖ ਮੰਤਰੀ ਗਲਤ ਹੈ ਤਾਂ ਮੁੱਖ ਮੰਤਰੀ ਵੀ ਗਲਤ ਕਹਾਂਗੇ ਜਿਹੜਾ ਮਰਜ਼ੀ ਹੋਵੇ ਇਸ ਕਰਕੇ ਜੇ ਗਲਤ ਜਿਹੜਾ ਗਲਤ ਹੋਏਗਾ ਗਲਤ ਨੂੰ ਅਸੀਂ ਗਲਤ ਕਵਾਂਗੇ ਤੇ ਕਹਿੰਦੇ ਰਵਾਂਗੇ ਤੇ ਇਹਦੇ ਖਿਲਾਫ ਜਿਹੜਾ ਇਹਨੇ ਜੋ ਕੁਝ ਵੀ ਕੀਤਾ ਹੈ ਇਹਦੇ ਖਿਲਾਫ ਅਸੀਂ ਵੱਡਾ ਸੰਘਰਸ਼ ਵੀ ਜੜਾ ਹੈ ਕਿਉਂਕਿ ਇਹਦੇ ਕਾਂਗਰਸਾਦੂ ਤਰਫਾਂ ਨਾਲ ਲਾ ਕੇ ਤੇ ਕਰ ਹੀ ਸਕਦੇ ਅਸੀਂ ਆਪਣੇ ਕਿਸਾਨਾਂ ਵੱਲੋਂ ਇਕੱਠੇ ਹੋ ਕੇ ਸਾਰੇ ਜਾਂ ਪਾਲਮੀਕ ਸਮਾਜ ਨਾਲ ਇਕੱਠੇ ਹੋ ਕੇ ਸਾਰਾ ਅਸੀਂ ਵਰਵੀ ਸਿੰਘਾਂ ਨਾਲ ਇਕੱਠੇ ਹੋ ਕੇ ਇਹਦੇ ਖਿਲਾਫ ਇਹਨੂੰ ਦੱਸਾਂਗੇ ਵੀ ਤੂੰ ਬੋਲਣ ਤੋਂ ਲੱਗਿਆ ਬੋਲਣ ਲੱਗਿਆ ਥੋੜਾ ਜਿਹਾ ਲਿਆਕਤ ਰੱਖ ਆਪਣੀ ਤੂੰ ਸਰਦਾਰ ਮਲਮੂਨ ਸਿੰਘ ਨੂੰ ਨਾਲ ਨੂੰ ਵੀ ਕਿੱਦਾਂ ਮਲਮੂਨ ਸਿੰਘ ਕਰਕੇ ਬੋਲਦਾ ਪਿਆ ਇਹਦੀ ਇਹਦੇ ਤੇ ਜੀਤ ਹੈ ਹੀ ਨਹੀਂ ਇਦੇ ਵਿੱਚ ਇੰਨੀ ਕੁ ਮੈਂ ਭੜੀ ਆ ਇਹੋ ਜੇ ਮੇਰੇ ਹਿਸਾਬ ਨਾਲ ਤਾਂ ਇਹਨੂੰ ਪ੍ਰਧਾਨ ਬਣਾਇਆ ਕਿਉਂ ਆ ਇਹਨੂੰ ਪ੍ਰਧਾਨ ਕੀਤੇ ਕਾਬਲ ਨਹੀਂਗਾ ਇਹਨੂੰ ਤਾਂ ਬੈ ਕਨਾਂ ਪਾਰਟੀ ਤੋਂ ਬਾਹਰ ਕਰਨਾ ਚਾਹੀਦਾ ਜੋ ਜਿਸ ਤਰ੍ਹਾਂ ਇਹਨੇ ਜਿਹੜਾ ਨੁਕਸਾਨ ਜਿਹੜਾ ਇਹਨੇ ਕੀਤਾ ਸਾਥੀ ਜਿਹੜੇ ਆਏ ਨੇ ਜਿਹੜੇ ਕੀ ਇਸ ਸਮਾਜ ਤੋਂ ਦੱਸੇ ਨੇ ਇਹਨਾਂ ਦਾ ਕੀ ਟੇਗਾ ਤੁਸੀਂ ਵੀ ਜਰਾ ਦੱਸੋ ਮੇਜੀ ਸਮਾਜ ਵਿੱਚ ਇਸ ਬਿਆਨ ਤੋਂ ਬਾਅਦ ਕਿਸ ਤਰੀਕੇ ਨਾਲ ਸਮਾਜ ਲੈ ਰਿਹਾ ਤੇ ਖਾਸ ਤੌਰ ਤੇ ਜਿਹੜੇ ਇਥੋਂ ਦੇ ਐਮਪੀ ਨੇ ਉਹ ਵੀ ਉਸ ਸਮਾਜ ਤੋਂ ਨੇ ਉਹ ਵੀ ਨਹੀਂ ਅਸਲੀ ਤਰ੍ਹਾਂ ਬੋਲਦੇ ਤੇ ਇਹਨੂੰ ਤੁਸੀਂ ਕਿਵੇਂ ਦੇਖਦੇ ਕੋ ਸਾਰੀਆਂ ਗੀਜ਼ਾਂ ਤੁਸੀਂ ਇਹ ਜੋ ਕੁਝ ਵੀ ਹੋਇਆ ਜਿਹੜਾ ਉਹਦੇ ਬਾਰੇ ਤੁਸੀਂ ਆਪਣਾ ਰਾਏ ਦੱਸੋ ਵੀ ਜੋ ਕੁਝ ਵੀ ਇਹ ਬੋਲਿਆ ਸਰਦਾਰ ਕੁਟਰਾ ਸਿੰਘ ਬਾਰੇ ਬੋਲਿਆ ਵੀ ਤੁਹਾਡੇ ਸਮਾਜ ਵਿੱਚ ਕੀ ਕੀ ਜਾ ਰਹੀ ਹੈ ਮੈਸੇਜ ਕੀ ਜਾ ਰਿਹਾ ਹੈ ਸਮਾਜ ਕਿਨੇ ਸੋਚਦਾ ਹੈ ਸਾਹੀ ਜੀ ਮਾਈਕ ਆ ਕੋਈ ਅਰਸ਼ਨ ਇਹ ਹੈ ਇਹ ਜਾ ਰਿਹਾ ਮਾਈਕ ਮਾਈਕ ਆਪਣਾ ਨਾਮ ਦੱਸ ਦੇ ਨਾਮ ਤੋਂ ਪਹਿਲਾਂ ਲੈਗਾ ਨਾਮ ਨੂੰ ਚੰਦ ਹੈ ਜੀ ਜੇ ਕਿਹਨੇ ਮਾਰਕ ਨੂੰ ਪੜ੍ਹਨਾ ਹੋਵੇ ਗਲਤ ਇਹ ਨਹੀਂ ਸਕਦਾ ਹੈ ਉਹ ਇਹਨੇ ਕਿ ਸਾਢੇ 23 ਦਾ ਨਹੀਂ ਚੰਦੋਂ ਸਾਢੇ ਮੈਟਿਕ ਅਪਡੇਟ ਹੋ ਗਿਆ ਉਹ ਕਾਲੂ ਸਾਹਿਬ ਕਾਲੂ ਸਾਹਿਬ ਇੱਕ ਚੀਜ਼ ਦੱਸੋ ਕਾਲੂ ਸਾਹਿਬ ਇੱਕ ਚੀਜ਼ ਦੱਸੋ ਰਾਜਾ ਬੜਿੰਗਾ ਬਾਗਰ ਇਹੋ ਜਿਹਾ ਬਿਆੰਦੇ ਨਾ ਕੋਈ ਨੈਰੇਟਿਵ ਸੈਟ ਕੀਤਾ ਗਿਆ ਹੈ ਹੈ ਯਾ ਉਹ ਦਿਖਾਉਣਾ ਚਾਹੁੰਦੇ ਨੇ ਕਿ ਮੈਂ ਬਹੁਤ ਵੱਡਾ ਲੀਡਰ ਹਾਂ ਮੈਂ ਕਾਂਗਰਸ ਪਾਰਟੀ 'ਚ ਇਹ ਰਹੇ ਕਿ ਵਜ਼ਾਹਾਂ 'ਚ ਰਹੇ ਕਿ ਕਿਤੇ ਇੰਨੀ ਐਫ ਆਈ ਆਰ ਦਰਜ ਹੋ ਗਈ ਹੈ ਕੀ ਕੁਛ ਤਾਂ ਹੋ ਰਿਹਾ ਹੈ ਲਖੋ ਜੀ ਰਾਜਾ ਬ੍ਰਿਗਨੇ ਜਿਹੜਾ ਬਿਆਨ ਦਿੱਤਾ ਹੈ ਐਫ ਆਈ ਆਰ ਤੇ ਜਿਹੜੀ ਹੈ ਸਾਈਬਰ ਸੈੱਲ ਕਪੂਰਥਲੇ ਵਿੱਚ ਦਰਜ ਹੋ ਗਈ ਹੈ ਸਦਾ ਕੋਟਾ ਸਿੰਘ ਉਹਨਾਂ ਦੇ ਬੇਟੇ ਨੇ ਜਿਹੜੀ ਦਰਜ ਕਰਾਈ ਹੈ ਤੇ ਤੁਸੀਂ ਇੱਕ ਹੋਰ ਦੇਖੋ ਤੁਸੀਂ ਜਦੋਂ ਐਸਸੀ ਕਮਿਸ਼ਨ ਨੇ ਨਹੀਂ ਜਿਹੜੀ ਜਿਹੜੀ ਇੱਕ ਹੋਰ ਵੀਡੀਓ ਆਈ ਹੈ ਹੈ ਸਰਦਾਰ ਬੱਛਿਆ ਸਰਦਾਰ ਬੱਛਿਆ ਦੇ ਨਾਲ ਜਿਹੜਾ ਇਹ ਦੂੜੇ ਤੇ ਹੱਥ ਰੱਖ ਕੇ ਜਿਹੜਾ ਕਰ ਰਿਹਾ ਹੈ ਬਾਚੋ ਵਰਡ ਵੀ ਬੋਲਦੇ ਆ ਇਹ ਕੀ ਲੱਗ ਰਿਹਾ ਕੋਈ ਨੈਰੇਟਿਵ ਸੈੱਟ ਕਰ ਰਹੇ ਨੇ ਉਹ ਮੈਨੂੰ ਤਾਂ ਲੱਗਦਾ ਵੀ ਇਹ ਇੱਕ ਕੇਸ ਪਾਸੇ ਚੱਲ ਰਿਹਾ ਹੈ ਇਹ ਤਾਂ ਇਹ ਤਾਂ ਮੈਨੂੰ ਲੱਗ ਰਿਹਾ ਵੀ ਇਹ ਕਾਂਗਰਸ ਨੂੰ ਇਨਾ ਕ ਨੁਕਸਾਨ ਪਹਚਾ ਰਿਹਾ ਹੈ ਬੇ ਰੋਜ ਕੋਈ ਨਾ ਕੋਈ ਜਿਹੜਾ ਇਹੋ ਜੀ ਗੱਲ ਕਰਦਾ ਤੁਸੀਂ ਤੁਸੀਂ ਦੇਖ ਲਓ ਵੀ ਕਈ ਜਿਹੜੀ ਇੱਕ ਮੈਂ ਉਹ ਵੀ ਮੈਂ ਸੁਣ ਤਾ ਕਿਤੇ ਮੈਂ ਪੜ ਰਿਹਾ ਸੀ ਵੀ ਉਸੇ ਜਿਹੜਾ ਕਾਂਗਰਸ ਦਾ ਜਿਹੜਾ ਕੈਂਡੀਡੇਟ ਖੜਾ ਸੀ ਉਥੇ ਲੋਕਾਂ ਦਾ ਸਬੋਧਨ ਕਰਕੇ ਕਹਿ ਰਿਹਾ ਵੀ ਪਿੰਡ ਦਾ ਤੇ ਕੁੱਤਾ ਵੀ ਜੇ ਆ ਜਾਵੇ ਤਾਂ ਅਸੀਂ ਉਹਨੂੰ ਵੀ ਪੁੱਛ ਲਈਦਾ ਤੇ ਇਹ ਤਾਂ ਤੁਹਾਡਾ ਆਪਣਾ ਬੰਦਾ ਮੈਨੂੰ ਲੱਗਦਾ ਨਹੀਂ ਕਿ ਇਹ ਜਿਹੜਾ ਸਿੱਧਾ ਜਿਹੜਾ ਨਾ ਇਹ ਕਾਂਗਰਸ ਨੂੰ ਨੁਕਸਾਨ ਪਹੁੰਚਾ ਰਿਹਾ ਹੈ ਕਿਉਂਕਿ ਪਿਛਲੇ ਦਿਨ ਹੀ ਸੋਸ਼ਲ ਦੇ ਮਤਲਬ ਹਸਾਬ ਦੇ ਪਤਾ ਲੱਗਿਆ ਹੈ ਕਿ ਉਹ ਗੇਲ ਹੈ ਰਾਜਾ ਸਿੰਘ ਚੱਨੀ ਹੈ ਸਾਈ ਕਮਾਨੀਰ ਨੂੰ ਝਾੜ ਵੀ ਲਗਾਈ ਸੀ ਵਾਈਲ ਇਕਸ਼ਨ ਤੋਂ ਲੈ ਕੇ ਕਹਿੰਦੇ ਕਿ ਲੁਧਿਆਣਾ ਦੇ ਵਿੱਚ ਤਾਂ ਜਲੋ ਆਸ਼ੁਰ ਨਹੀਂ ਸੱਧਿਆ ਸੀਗਾ ਇੱਥੇ ਤਾਂ ਤੁਹਾਨੂੰ ਕੋਈ ਰੋਕ ਨਹੀਂ ਰਿਹਾ ਇੱਥੇ ਇਕੱਠੇ ਕਿਉਂ ਨਹੀਂ ਹੋਣ ਨਜ਼ਰ ਆ ਰਹੇ ਇਹ ਕੋਈ ਕਿਸਾਨਾ ਨਹੀਂ ਕਰ ਨਹੀਂ ਉਹ ਸ਼ਾਇਦ ਉਹਦਾ ਗੁੱਸਾ ਹੀ ਕਰਦਾ ਦੇਖੋ ਇੱਕ ਇੱਕ ਗੱਲ ਤੇ ਜਿਹੜੀ ਇਹ ਆ ਕਿ ਇਸ ਵੇਲੇ ਜਿਹੜਾ ਸਾਰੇ ਆਪਣੇ ਆਪ ਨੂੰ ਕਹਿੰਦੇ ਜੀ ਮੈਂ ਵੀ ਮੁੱਖ ਮੰਤਰੀ ਮੈਂ ਵੀ ਮੁੱਖ ਮੰਤਰੀ ਮੈਂ ਵੀ ਮੁੱਖ ਕਥਿਓ ਕਿ ਨਹੀਂ ਚਲਦੇ ਕੋਈ ਇਹ ਤਾਂ ਨਹੀਂ ਪਛਾਰੇ ਨੂੰ ਪਤਾ ਹੈ ਸਾਰੇ ਆਪਣੇ ਆਪ ਨੂੰ ਇਸ ਵੇਲੇ ਇਹਨਾਂ ਸਾਰੇ ਕਹਿੰਦੇ ਜੀ ਅਸੀਂ ਮੈਂ ਮੁਖ ਮਤਰੀ ਬਣ ਜਾਣਾ ਮੈਂ ਬਣ ਜਾਣਾ ਵੀ ਜਿਹੜਾ ਕੰਮ ਕਰਨ ਵਾਲਾ ਜਾਂ ਜਿੰਨਾ ਕ ਨੁਕਸਾਨ ਤੁਸੀਂ ਪਛਾ ਰਹੇ ਮੈਨੂੰ ਲੱਗਦਾ ਨਹੀਂ ਵੀ ਇੱਕ ਸਿੱਧਾ ਸਿੱਧਾ ਨੁਕਸਾਨ ਜਿਹੜਾ ਡਾਡਾ ਸਮਾਜ ਨੂੰ ਤੁਸੀਂ ਨਾਰਾਜ਼ ਕਰ ਰਹੇ ਹੋ ਇਹ ਸਿੱਧਾ ਸਿੱਧਾ ਨੁਕਸਾਨ ਜਿਹੜਾ ਇਹਨੂੰ ਕਿੱਦਾਂ ਇਹਨਾਂ ਨੇ ਹੁਣ ਇਹਨੂੰ ਜਿਹੜਾ ਡੈਮੇਜ ਜਿਹੜਾ ਕਰ ਦਿੱਤਾ ਇਹਨੂੰ ਕੰਟਰੋਲ ਕਿੱਦਾਂ ਕਰਨਾ ਇਹ ਤਾਂ ਹੁਣ ਹਾਈ ਕਮਾਂਡ ਦੇਖੇਗੀ